I'm gonna ਸਮੇਂ ਦੇ ਵਿੱਚ ਜੇਕਰ ਅੱਜ ਸਾਡੀਆਂ ਸਰਕਾਰ ਮੰਗਾ ਨਹੀਂ ਮੰਨਦੀ ਜਾਂ ਅਸੀਂ ਸਰਕਾਰ ਕੋਲ ਸਾਡੀ ਇੱਕੋ ਹੀ ਡਿਮਾਂਡ ਆ ਕਿ ਸਾਡੀ ਪ੍ਰੀ ਨਰਸਰੀ ਜਿਹੜੀ ਹੈ ਉਹ ਸਾਨੂੰ ਵਾਪਸ ਕੀਤੀ ਜਾਏ ਜੇਕਰ ਸਰਕਾਰ ਸਾਨੂੰ ਪ੍ਰੀ ਨਰਸਰੀ ਵਾਪਸ ਨਹੀਂ ਕਰਦੀ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਹਰ ਤਰ੍ਹਾਂ ਦੇ ਨਾਲ ਕਿਸੇ ਵੀ ਕਿਸਮ ਦਾ ਸੰਘਰਸ਼ ਚਾਹੇ ਸਾਨੂੰ ਮਰਨ ਵਰਤ ਰੱਖਣਾ ਪਏ ਜਾਂ ਸਾਨੂੰ ਭੁਖ ਹੜਤਾਲ ਤੇ ਬੈਠਣਾ ਪਏ ਅਸੀਂ ਕਿਸੇ ਵੀ ਸੰਘਰਸ਼ ਤੋਂ ਪਿੱਛੇ ਨਹੀਂ ਹਟਾਂਗੇ ਜਾਂ ਕਿ ਪ੍ਰੀ ਨਰਸਰੀ ਜਿਹੜੀ ਹੈ ਉਹ ਅਸੀਂ ਵਾਪਸ ਲੈ ਕੇ ਹੀ ਰਾਵਾਂਗੇ ਅਸੀਂ ਇਹ ਸਰਕਾਰ ਦੀਆਂ ਜਿਹੜੀਆਂ ਕੋਝੀਆਂ ਹਰਕਤਾਂ ਇਹਨਾਂ ਨੂੰ ਕਦੀ ਵੀ ਕਾਮਯਾਬ ਨਹੀਂ ਹੋਣ ਦਿਆਂਗੇ ਇਹ ਸਾਡੇ ਜੋ ਵੀ ਸਾਡੇ ਜਥੇਬੰਦੀਆਂ ਜਿਹੜੀ ਆਉਣ ਵਾਲੇ ਸਮੇਂ ਦੇ ਵਿੱਚ ਫੈਸਲਾ ਲਾਉਗੀ ਅਸੀਂ ਤਨ ਮਨ ਤੇ ਧਨ ਦੇ ਨਾਲ ਆਪਣੀ ਜਥੇਬੰਦੀ ਦਾ ਸਾਥ ਨਵਾਂਗੇ ਔਰ ਸਰਕਾਰ ਨੂੰ ਅਸੀਂ ਇਹ ਦੱਸ ਦਵਾਂਗੇ ਕਿ ਅਸੀਂ ਕਿਸ ਤਰ੍ਹਾਂ ਦੀ ਲੜਾਈ ਲੜਨੀ ਹੈ ਔਰ ਆਂਗਣਵਾੜੀ ਵਰਕਰ ਜਿਹੜੇ ਉਹ ਕਿਹ ਹੱਦ ਤੱਕ ਜਾ ਚੱਲ ਸਕਦੇ ਨੇ ਔਰ ਸਰਕਾਰ ਇਸ ਗੱਲ ਨੂੰ ਚੰਗੀ ਤਰ੍ਹਾਂ ਜਾਣਦੀ ਹੈ ਦਾ ਮੁੱਖ ਝੰਡਾ ਸੀ ਉਹ ਪ੍ਰੀ ਪ੍ਰਾਇਮਰੀ ਨੂੰ ਲੈ ਕੇ ਸੀਗਾ ਤਾਂ ਜਥੇਬੰਦੀ ਨੇ ਇਹ ਪਹਿਲਾਂ ਵੀ ਮੀਟਿੰਗਾਂ ਲਈਆਂ ਸੀਗੀਆਂ ਮੀਟਿੰਗਾਂ ਦੇ ਵਿੱਚ ਕੋਈ ਸਿੱਟਾ ਨਹੀਂ ਨਿਕਲਦਾ ਬਸ ਸਿੱਟਾ ਰਹਿੰਦੀ ਮੀਟਿੰਗ ਤੇ ਅੱਜ ਜਿਹੜਾ ਜੇਲ੍ਹ ਪਰ ਅੰਦੋਲਨ ਦਾ ਸੀਗਾ ਸੋ ਪੂਰੇ ਪੰਜਾਬ ਦੇ ਅੰਦਰ ਹੈ ਤਾਂ ਸੀਆਈਟੀ ਜੂ ਪੂਰੇ ਪੰਜਾਬ ਦੇ ਅੰਦਰ ਵਰਕਰ ਹੈਲਪਰ ਜਿਹੜੀ ਆ ਉਹ ਜਿਲ੍ਹੇ ਜਾਨ ਨੂੰ ਤਿਆਰ ਹੋ ਕੇ ਆਈ ਹੈ ਵੀ ਸਰਕਾਰ ਨੇ ਜੇਕਰ ਸਾਡੀ ਮਤਲਬ ਸਕੀਮ ਨੂੰ ਰੈਗੂਲਰ ਨਹੀਂ ਕਰਨਾ ਜੇਕਰ ਪ੍ਰੀ ਪ੍ਰਾਇਮਰੀ ਸਾਨੂੰ ਵਾਪਸ ਨਹੀਂ ਕਰਨਾ ਤਾਂ ਸਾਨੂੰ ਜਿਲ੍ਹੇ ਦੇ ਅੰਦਰ ਡੱਕਿਆ ਜਾਵੇ ਤਾਂ ਜੋ ਅਸੀਂ ਇਹ ਮਹਿਸੂਸ ਕਰ ਸਕੀਏ ਵੀ ਅਸੀਂ ਆਜ਼ਾਦ ਭਾਰਤ ਦੇ ਵਿੱਚ ਰਹਿੰਦਿਆਂ ਹੋਇਆਂ ਵੀ ਅਸੀਂ ਅੱਜ ਵੀ ਆਪਣੇ ਆਪ ਨੂੰ ਕੁੱਟਨ ਮਹਿਸੂਸ ਕਰ ਰਹੇ ਹਾਂ ਜਿਹੜਾ ਹੁੰਦਾ ਅੱਜ ਦਾ ਸਾਡਾ ਇੱਥੋਂ ਦਾ ਸੀਗਾ ਡੀਸੀ ਦਫ਼ਤਰ ਅਸੀਂ ਸਾਰੇ ਮੈਂਬਰ ਆ ਚੁੱਕੇ ਹਾਂ ਵੀ ਸਾਨੂੰ ਗ੍ਰਫਤਾਰ ਕੀਤਾ ਜਾਵੇ ਗਰਤਾਰੀ ਲਈ ਪੇਸ਼ ਕੀਤਾ ਜਾ ਰਿਹਾ ਅਜੇ ਤੱਕ ਕੋਈ ਅੱਗੋਂ ਰਿਸਪਾਂਸ ਨਹੀਂ ਮਿਲ ਰਿਹਾ ਤੇ ਪ੍ਰੀ ਪ੍ਰਾਇਮਰੀ ਜਿਹੜਾ ਇਹ ਉਹ ਅਸੀਂ ਲੈ ਕੇ ਰਾਂਗੇ ਇਹ ਸਾਡਾ ਆਪਣਾ ਹੱਕ ਹੈ ਇਹ ਸਾਡੇ ਆਪਣੇ ਬੱਚੇ ਨੇ ਸਾਨੂੰ ਆਪਣੇ ਜਾਨ ਤੋਂ ਵੱਧ ਪਿਆਰੇ ਨੇ ਵੀ ਪ੍ਰੀ ਪ੍ਰਾਇਮਰੀ ਅਸੀਂ ਜਿਹੜਾ ਉਹ ਬਾਹਰ ਨਹੀਂ ਜਾਣ ਦੇਾਂਗੇ ਪ੍ਰੀ ਪ੍ਰਾਇਮਰੀ ਸਾਡੇ ਕੋਲ ਹੀ ਰਹਿਣਗੇ ਸਾਡੇ ਬੱਚੇ ਕਿਤੇ ਜਾ ਰਹੀ ਕਿਸ ਤਰ੍ਹਾਂ ਮੰਨਦੇ ਹੋ ਸਰਕਾਰਾਂ ਬਿਲਕੁਲ ਸਹੀ ਗੱਲ ਹੈ ਸਰਕਾਰ ਮੋਦੀ ਦੀ ਹੋਵੇ ਜਾਂ ਸਰਕਾਰ ਕੈਪਟਨ ਦੀ ਦੋਨਾਂ ਸਰਕਾਰਾਂ ਦੀ ਮਿਲੀ ਭੁਗਤ ਦੇ ਨਾਲੇ ਕਾਲੇ ਕਾਨੂੰਨ ਲਿਆਂਦੇ ਗਏ ਕਰੋਨਾ ਦੀ ਆੜ ਦੇ ਅੰਦਰ ਤਾਂ ਜਿਹੜੇ ਲੋਕ ਜਾਂ ਕਿਸਾਨ ਨੇ ਉਹ ਜਿਹੜੇ ਧਰਨੇ ਮੁਜਾਰਿਆਂ ਤੇ ਬੈਠੇ ਨਹੀਂ ਉਹਨਾਂ ਨੂੰ ਸਰਕਾਰਾਂ ਨੇ ਮਜਬੂਰ ਕੀਤਾ ਹੈ ਉਹਨਾਂ ਦਾ ਸ਼ੌਂਕ ਨਹੀਂ ਸੀ ਲੋਕਾਂਾਂ ਦੇ ਵਿੱਚ ਆਰਾਮ ਨਾਲ ਆਪਣੀ ਖੇਤੀਬਾੜੀ ਕਰ ਰਹੇ ਸੀ ਆਪਣੀ ਦੁਕਾਨਦਾਰੀ ਕਰ ਰਹੇ ਸੀ ਇਹ ਸਰਕਾਰ ਨੇ ਸੁਚੀ ਸਮਝੀ ਸਾਜ਼ਿਸ਼ ਦੇ ਤਹਿਤ ਇਹ ਇਹੋ ਜੇ ਕਾਲੇ ਕਾਨੂੰਨ ਬਣਾ ਕੇ ਲਿਆਂਦੇ ਨੇ ਕਿ ਕਿਸਾਨੀ ਨੂੰ ਬਿਲਕੁਲ ਖਤਮ ਕਰ ਦਿੱਤਾ ਅਸੀਂ ਉਹ ਕਿਸਾਨ ਭਰਾਵਾਂ ਦੇ ਨਾਲ ਮਜ਼ਦੂਰ ਭਰਾਵਾਂ ਦੇ ਨਾਲ ਤੇ ਮੁਲਾਜ਼ਮ ਭਰਾਵਾਂ ਦੇ ਨਾਲ ਪੂਰੀ ਤਰ੍ਹਾਂ ਸਹਿਮਤ ਆ ਅਸੀਂ ਉਹਨਾਂ ਨੂੰ ਹਰ ਤਰ੍ਹਾਂ ਦਾ ਆਪਣੇ ਵੱਲ ਵੀ ਸਹਿਯੋਗ ਦੇ ਰਹੇ ਹਾਂ ਅਸੀਂ ਆਪਣੇ ਆਪ ਨੂੰ ਬੇਸ਼ੱਕ ਪੇਸ਼ ਕਰ ਦਿੱਤਾ ਹੈ ਡੀਸੀ ਦਫ਼ਤਰ ਪਹੁੰਚ ਚੁੱਕੇ ਆ ਵੀ ਗ੍ਰਫਤਾਰ ਕੀਤਾ ਜਾਵੇ ਗ੍ਰਫਤਾਰ ਨਹੀਂ ਕਰਨਗੇ ਤਾਂ ਜੋ ਵੀ ਸਾਡਾ ਅੱਜ ਦਾ ਤੇ ਅਸੀਂ ਇੱਥੇ ਮੰਗ ਪੱਤਰ ਦੇ ਕੇ ਸਮਾਪਤ ਕਰਾਂਗੇ ਪਰ ਆਉਣ ਵਾਲੇ ਸਮੇਂ ਦੇ ਵਿੱਚ ਜੋ ਸਾਡੀ ਕਮੇਟੀ ਜਿਹੜੀ ਉਹ ਫੈਸਲਾ ਕਰੂਗੀ ਭੋਖੜ ਹੜਤਾਲ ਤੇ ਮਰਨ ਵਰਤ ਦੇ ਜਿੱਥੇ ਵੀ ਅਸੀਂ ਤਨਦੇਈ ਦੇ ਨਾਲ ਉਹ ਫਰਜ ਨਿਭਾਵਾਂਗੇ